ਹੁੰਦੇ ਨੇ ਨਾ ਕਿ ਪ੍ਰੇਮ ਤਾਂ ਹੋਵੇ ਭਾਵੇਂ ਅਸ਼ੁੱਧ ਹੀ ਹੋਵੇ, ਭਾਵੇਂ ਵਾਸਨਾਵਾਂ ਨਾਲ ਭਰਿਆ ਹੋਵੇ, ਉਹਨੂੰ ਸ਼ੁੱਧ ਕਰ ਲਿਆ ਜਾਊਗਾ, ਪਰ ਜੇ ਪ੍ਰੇਮ ਹੀ ਨਾ ਹੋਵੇ ਫਿਰ ਕੀ ਕਰਾਂਗੇ? ਇਸ ਸੰਬੰਧ 'ਚ ਗੱਲ ਕਰਦੀ ਹੈ ਤਾਂ ਉਹ ਕਹਿੰਦੀ ਹੈ ਵੀ ਤਾਪ, ਪਾਪ, ਸੰਤਾਪ ਬਿਨਾਸੇ, ਸਭ ਕੁਝ ਮਿਟ ਗਿਆ, ਆਨੰਦ ਪਸਰ ਗਿਆ।
ਜੀ।
ਵੀ ਕੀ ਪਸਰ ਗਿਆ ਭਾਈ? ਖੜਿਆ ਕਿ ਗੁਰਬਾਣੀ ਦੇ ਵਿੱਚ ਨਾਮ ਸਿਮਰਨ, ਨਾਮ ਸਿਮਰਨ ਤੋਂ ਬਿਨਾਂ ਕੁਛ ਹੋਰ ਹੈ ਨਹੀਂ।
ਜੀ।
ਇਹ ਨਾਮ ਕੀ ਚੀਜ਼ ਹੋਈ?
ਦੁਨੀਆ ਭਰ ਦੇ ਸਪਿਰਚੁਅਲ ਟ੍ਰੈਡੀਸ਼ਨਸ ਵਿੱਚੋਂ ਸ਼ਾਇਦ ਹੀ ਕੋਈ ਇੱਦਾਂ ਦਾ ਲਫ਼ਜ਼ ਹੋਵੇ ਜੋ ਇੰਨਾ ਮਿਸਟੀਰੀਅਸ ਆ, ਇੰਨਾ ਓਵਰਵੈਲਮਿੰਗ ਆ, ਜਿੰਨਾ ਕਿ ਅਨਹਦ ਨਾਦ। ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਵੀ ਆ ਰਹੀਆਂ ਨੇ ਇੱਦਾਂ ਦੇ ਕੁਝ ਮਿਸਟੀਕਲ ਐਕਸਪੀਰੀਅੰਸਸ ਨੂੰ ਲੈ ਕੇ। ਉਹਨਾਂ ਹੀ ਮਿਸਟੀਕਲ ਐਕਸਪੀਰੀਅੰਸਸ ਦੇ ਉੱਤੇ ਅਸੀਂ ਅੱਜ ਤੋਂ ਕੁਝ ਹੋਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਗੱਲ ਕਰਾਂਗੇ। ਅੱਜ ਦਾ ਜੋ ਸਾਡਾ ਟੌਪਿਕ ਹੈ ਉਹ ਹੈ ਅਨਹਦ ਨਾਦ ਦੇ ਉੱਤੇ। ਸਭ ਤੋਂ ਪਹਿਲਾਂ ਸਰਦਾਰ ਚਰਨਜੀਤ ਸਿੰਘ ਜੀ ਢੰਡਾ ਹੋਰਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਤੋਂ ਬਾਅਦ ਅਨਹਦ ਨਾਦ ਦੇ ਉੱਤੇ ਇੱਕ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਢੰਡਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ।
ਢੰਡਾ ਸਾਹਿਬ, ਮੈਂ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖ ਰਿਹਾ ਸੀ ਕਿ ਇੱਕ ਨਵੇਂ ਤਰੀਕੇ ਦਾ ਨਾ ਇੱਕ ਟ੍ਰੈਂਡ ਚੱਲ ਰਿਹਾ, ਕੁਝ ਮਿਸਟੀਰੀਅਸ ਟਾਕ ਦਾ, ਕੁਝ ਸਪਿਰਚੁਅਲ ਟਾਕ ਦਾ।
ਜੀ।
ਮੈਨੂੰ ਸੀ ਕਿ ਅਸੀਂ ਵੀ ਥੋੜ੍ਹਾ ਜਿਹਾ ਉਸ ਬਾਰੇ ਕੁਝ ਨਵੇਂ ਤਰੀਕੇ ਦੇ ਟੌਪਿਕ, ਕਿਉਂਕਿ ਆਪਣੀਆਂ ਜੋ ਨੋਰਮਲ ਗੱਲਾਂ ਹੁੰਦੀਆਂ ਨੇ ਉਹ ਜ਼ਿਆਦਾਤਰ ਤਾਂ ਸਪਿਰਚੁਅਲਿਜ਼ਮ ਦੇ ਰਿਅਲਮ ਦੇ ਨਾਲ ਹੀ ਜੁੜੀਆਂ ਹੁੰਦੀਆਂ ਨੇ, ਪਰ ਉਹ ਆਮ ਬੋਲੀ ਚਾਲੀ ਵਾਲੀਆਂ ਗੱਲਾਂ ਹੁੰਦੀਆਂ, ਜਿੱਦਾਂ ਅਸੀਂ ਕਈ ਵਾਰੀ ਗੁੱਸੇ ਦੇ ਉੱਤੇ ਟਾਕ ਕਰਦੇ ਹਾਂ ਜਾਂ ਜ਼ਿੰਦਗੀ ਦੇ ਨਾਲ ਜੁੜੇ ਹੋਏ ਹੋਰ ਪੱਖਾਂ ਦੇ ਉੱਤੇ ਗੱਲ ਕਰਦੇ ਹਾਂ। ਬਟ ਉਹਨਾਂ ਵੀਡੀਓਜ਼ ਦੇ ਵਿੱਚ ਜੋ ਮੈਂ ਰੀਸੈਂਟਲੀ ਇਹ ਇਸ ਟ੍ਰੈਡੀਸ਼ਨ ਦੇ ਉੱਤੇ, ਮਿਸਟੀਕਲ ਟ੍ਰੈਡੀਸ਼ਨ ਦੇ ਉੱਤੇ ਸੁਣੀਆਂ, ਉਹਨਾਂ ਦੇ ਵਿੱਚ ਮੈਨੂੰ ਕੁਝ ਇੱਕ ਚੀਜ਼ਾਂ ਖਟਕੀਆਂ ਤੇ ਜਿਵੇਂ ਕਹਿੰਦੇ ਆ ਕਿ ਹੰਡਰਡ ਪਰਸੈਂਟ ਉਹਦੇ ਵਿੱਚ ਇਨਫੋਰਮੇਸ਼ਨ ਨਹੀਂ ਸੀ, ਕੁਝ ਨਾ ਕੁਝ ਘਾਟ ਸੀ। ਇੱਕ ਪਰਸਨ ਐਕਸਪਲੇਨ ਕਰਨੇ ਵਾਲਾ ਅਖੀਰ ਨੂੰ ਕਹਿ ਦਿੰਦਾ ਕਿ ਮੈਂ ਤਾਂ ਇਸ ਚੀਜ਼ ਨੂੰ ਖੁਦ ਐਕਸਪੀਰੀਅੰਸ ਨਹੀਂ ਕੀਤਾ।
ਜੀ।
ਸੋ ਮੈਨੂੰ ਸੀ ਕਿ ਅਸੀਂ ਸਭ ਤੋਂ ਪਹਿਲਾਂ ਇੱਦਾਂ ਦੇ ਕੁਝ ਟੌਪਿਕਸ ਨੂੰ ਛੋਹੀਏ ਕਿ ਜੋ ਮਿਸਟੀਕਲ ਟ੍ਰੈਡੀਸ਼ਨ ਦੇ ਨਾਲ ਵੀ ਜੁੜੇ ਹੋਣ ਤੇ ਨਾਲ ਹੀ ਨਾਲ ਸਾਡੇ ਕੀ ਅਸੀਂ ਉਹ ਖੁਦ ਅਨੁਭਵ ਕੀਤੇ ਨੇ ਜਾਂ ਨਹੀਂ। ਸੋ ਅੱਜ ਦੇ ਟੌਪਿਕ ਦੇ ਵਿੱਚ ਅਸੀਂ ਅਨਹਦ ਨਾਦ ਦੇ ਉੱਤੇ ਗੱਲ ਕਰਨੀ ਚਾਹਾਂਗੇ।
ਜੀ।
ਸਭ ਤੋਂ ਪਹਿਲਾਂ ਤਾਂ ਉਹੀ ਜੋ ਸਾਡਾ ਮੇਨ ਕੁਐਸਚਨ ਹੁੰਦਾ, ਇਹ ਅਨਹਦ ਨਾਦ, ਇਹਦੀ ਜਾਣਕਾਰੀ ਕੀ ਹੈ, ਇਹ ਹੈ ਕੀ ਹੈ ਜੀ?
ਬਿਲਕੁਲ ਰਵੀ, ਮੈਂ ਤੁਹਾਨੂੰ ਆਪਣਾ ਹੀ ਐਕਸਪੀਰੀਅੰਸ ਸ਼ੇਅਰ ਕਰਦਾ ਕਿ ਕੁਛ ਦੋ ਹਜ਼ਾਰ ਗਿਆਰਾਂ ਦੇ ਕਰੀਬ ਦੀ ਗੱਲ ਹੈ।
ਜੀ
ਆਪਾਂ ਹੁਣ ਸਿੱਖ ਧਰਮ 'ਚ ਪੈਦਾ ਹੋਏ ਹਾਂ ਅਤੇ ਪਹਿਲਾਂ ਤਾਂ ਇਹੀ ਹੁੰਦਾ ਕੁਦਰਤੀ ਕਿ ਆਪਾਂ ਜਿਹੋ ਜਿਹਾ ਰਿਚੁਅਲ ਚੱਲਦੇ ਹਾਂ, ਆਪਾਂ ਉਹਨੂੰ ਫਾਲੋ ਕਰਦੇ ਹਾਂ, ਉਹ 'ਤੇ ਵਿਸ਼ਵਾਸ ਕਰਦੇ ਹਾਂ।
ਜੀ
ਪਰ ਕਈ ਵਾਰ ਕਿਰਪਾ ਹੁੰਦੀ ਹੈ ਵੀ ਕਿ ਅੰਦਰ ਸਵਾਲ ਵੀ ਉੱਠ ਖੜ੍ਹਦਾ ਕਿ ਯਾਰ ਜੋ ਕੁਛ ਕਰਦੇ ਹਾਂ ਇਹਦੇ ਨਾਲ ਹੁੰਦਾ ਤਾਂ ਕੁਛ ਹੈ ਨਹੀਂ।
ਹੂੰ
ਫਿਰ ਇੱਕ ਵਾਰੀ ਮੇਰੇ ਮਨ 'ਚ ਇਹ ਗੱਲ, ਜਦੋਂ ਗੁਰਬਾਣੀ ਨੂੰ ਮੈਂ ਕਈ ਵਾਰੀ ਸਹਿਜ ਪਾਠ ਕੀਤੇ ਜਾਂ ਗੁਰਬਾਣੀ ਨੂੰ ਉੱਦਾਂ ਪੜ੍ਹਿਆ, ਇਹ ਸਵਾਲ ਉੱਠ ਖੜ੍ਹਿਆ ਕਿ ਗੁਰਬਾਣੀ ਦੇ ਵਿੱਚ ਨਾਮ ਸਿਮਰਨ ਨਾਮ ਸਿਮਰਨ ਤੋਂ ਬਿਨਾਂ ਕੁਛ ਹੋਰ ਹੈ ਨਹੀਂ,
ਜੀ
ਇਹ ਨਾਮ ਕੀ ਚੀਜ਼ ਹੋਈ? ਉਹਨੂੰ ਲੱਭਦੇ ਲੱਭਦੇ ਮੈਂ ਕਾਫੀ ਗਰੁੱਪਾਂ ਦੇ ਵਿੱਚ ਗਿਆ, ਕਾਫੀ ਸੰਗਠਨਾਂ ਦੇ ਵਿੱਚ ਗਿਆ, ਜਿਹੜਾ ਨੂੰ ਇਹ ਲੱਗਦਾ ਸੀ ਕਿ ਨਾਮ ਦਾ ਸਿਮਰਨ ਬਹੁਤ ਕਰਦੇ ਨੇ, ਨਾਮ ਜਪਦੇ ਨੇ, ਬਹੁਤ ਇਹਦੇ ਬਾਰੇ ਗੱਲਾਂ ਹੁੰਦੀਆਂ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਣਾ ਕਿ ਗੁਰਬਾਣੀ ਜਦੋਂ ਨਾਮ ਦੇ ਸੰਬੰਧ 'ਚ ਗੱਲ ਕਰਦੀ ਹੈ ਤਾਂ ਉਹ ਕਹਿੰਦੀ ਹੈ ਵੀ ਤਾਪ, ਪਾਪ, ਸੰਤਾਪ ਬਿਨਾਸੇ, ਸਭ ਕੁਛ ਮਿਟ ਗਿਆ, ਆਨੰਦ ਪਸਰ ਗਿਆ, ਵੀ ਕੀ ਪਸਰ ਗਿਆ ਭਾਈ?
ਜੀ ਹੂੰ
ਤਾਂ ਉੱਥੇ ਉਲਝ ਜਾਂਦੇ ਸੀ, ਉਹ ਕਹਿੰਦੇ ਸੀ ਤੂੰ ਪੁੱਠੇ ਸਵਾਲ ਕਰਦਾ। ਫਿਰ ਮੈਂ ਕਹਿਣਾ ਵੀ ਜਿਹੜਾ ਕੁਛ ਉਹ ਕਹਿੰਦੀ ਹੈ ਗੁਰਬਾਣੀ, ਜੇ ਉਹੀ ਨਹੀਂ ਹੋਇਆ ਕਿਤੇ ਤੁਸੀਂ ਕੁਛ ਹੋਰੇ ਚੀਜ਼ ਨੂੰ ਤਾਂ ਨਹੀਂ ਨਾਮ ਸਮਝੀ ਜਾਂਦੇ?
ਤੁਹਾਡੇ ਪੜ੍ਹਨ ਦੇ ਨਾਲ ਆਨੰਦ ਪਸਰਿਆ?
ਬਿਲ ਬਿਲਕੁਲ। ਫਿਰ ਜਦੋਂ ਪਸਰਿਆ ਹੁੰਦਾ ਤਾਂ ਫਿਰ ਉਹ ਕਹਿੰਦੇ ਪਸਰਿਆ।
ਜੀ
ਜੇ ਮੰਨ ਲਓ ਇਹ ਕਹਿ ਰਹੇ ਨੇ ਕਿ ਤੂੰ ਪੁੱਠੇ ਸਵਾਲ ਕਰਦਾ ਤਾਂ ਮੰਨ ਲਓ ਪਸਰਿਆ ਨਹੀਂ।
ਜੀ
ਅਤੇ ਮੈਨੂੰ ਇਸ ਗੱਲ ਦੇ ਵਿੱਚ ਕਾਫੀ ਭਟਕਣਾ 'ਚ ਲੰਘਣਾ ਪਿਆ। ਲੰਘਦੇ ਲੰਘਦੇ ਫਿਰ ਜਦੋਂ ਪਤਾ ਲੱਗਿਆ ਕਿ ਅਨਹਦ ਨਾਦ ਐਕਸਲ ਵਿੱਚ ਕਿਸੇ ਡਿਵਾਈਨ ਸਾਊਂਡ ਦਾ ਨਾਂ ਹੈ।
ਜੀ
ਡਿਵਾਈਨ ਸਾਊਂਡ ਹੈ ਜਿਹੜੀ ਕ੍ਰੀਏਟਰ ਹੈ, ਜਿਹਦੇ ਵਿੱਚੋਂ ਹੀ ਸਾਰਾ ਯੂਨੀਵਰਸ ਪੈਦਾ ਹੋਇਆ। ਗੁਰੂ ਨਾਨਕ ਸਾਹਿਬ ਇਹਦੇ ਬਾਰੇ ਗੱਲ ਕਰ ਕਰਦੇ ਨੇ। ਇੱਕ ਜਿੰਨੇ ਵੀ ਕਿਸੇ ਨੇ ਸਰਚ ਕਰਨਾ ਹੋਵੇ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਸਭ ਕੁਛ ਹੈ, ਸ਼ਾਇਦ ਆਪਾਂ ਨੂੰ ਗੱਲ ਵੀ ਤਾਂ ਹੀ ਕਰਨੀ ਚਾਹੀਦੀ ਹੈ ਕਿ ਅਰਬਦ ਨਰਬਦ ਧੁੰਦੂਕਾਰਾ, ਉਹ ਪੂਰਾ ਜ਼ਿਕਰ ਕਰਦੇ ਨੇ ਕਿ ਜਦੋਂ ਸ੍ਰਿਸ਼ਟੀ ਪੈਦਾ ਹੋਈ ਉਦੋਂ ਸਭ ਤੋਂ ਪਹਿਲਾਂ ਇਸੇ ਚੀਜ਼ ਦਾ ਜ਼ਿਕਰ ਕਰਦੇ ਨੇ ਕਿ ਉਦੋਂ ਇੱਕ ਸਾਊਂਡ ਸੀ, ਆਵਾਜ਼ ਸੀ ਅਤੇ ਅੰਧੇਰਾ ਸੀ,
ਜੀ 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 ਜਿਹਨੂੰ ਸਾਇੰਸ ਬਿਗ ਬੈਂਗ ਦਾ ਵੀ ਨਾਂ ਦਿੰਦੀ।
ਬਿਗ ਬੈਂਗ, ਸੇਮ ਸੇਮ ਚੀਜ਼।
ਹੂੰ
ਅਤੇ ਫਿਰ ਹੌਲੀ ਹੌਲੀ ਇਹ ਚੀਜ਼ ਦਾ ਵੀ ਪਤਾ ਲੱਗਿਆ ਕਿ ਜਿਹੜੀ ਅਸਲ ਨਾਮ ਦੀ ਕਹਾਣੀ ਹੈ ਉਹ ਵੀ ਇਹਦੇ ਨਾਲ ਜੁੜੀ ਹੋਈ ਹੈ।
ਜੀ
ਅਸੀਂ ਹੁਣ ਅਕਸਰ ਮਤਲਬ ਇਹ ਵਾਦ ਵਿਵਾਦ ਦਾ ਵਿਸ਼ਾ ਵੀ ਬਣ ਜਾਂਦਾ ਬਹੁਤ ਵਾਰੀ, ਪਰ ਮੈਂ ਇਹਨੂੰ ਸ਼ੁਭ ਸ਼ਗਨ ਸਮਝਦਾ ਹਾਂ, ਭਾਵੇਂ ਵਾਦ ਵਿਵਾਦ ਵੀ ਹੋਵੇ, ਪਰ ਜੇ ਇਸ ਵਿਸ਼ੇ 'ਤੇ ਸੋਸ਼ਲ ਮੀਡੀਆ 'ਤੇ ਜਾਂ ਕੋਈ ਟਾਕ ਸ਼ੁਰੂ ਹੋਈ ਹੈ ਤਾਂ ਇਹ ਚੰਗੀ ਟਾਕ ਹੈ।
ਜੀ
ਕਿਉਂਕਿ ਜੇ ਕਿਤੇ ਕੋਈ ਕਨਫਿਊਜ਼ਨ ਹੋਈ, ਜੇ ਕਿਤੇ ਕੋਈ ਭੁਲੇਖੇ 'ਚ ਵੀ ਗੱਲ ਕਰਦਾ ਹੋਇਆ, ਤਾਂ ਉਹ ਗੱਲ ਕਲੀਅਰ ਹੋ ਜਾਊਗੀ।
ਜੀ।
ਕਹਿੰਦੇ ਹੁੰਦੇ ਨੇ ਨਾ ਕਿ ਪ੍ਰੇਮ ਤਾਂ ਹੋਵੇ ਭਾਵੇਂ ਅਸ਼ੁੱਧ ਹੀ ਹੋਵੇ, ਭਾਵੇਂ ਵਾਸਨਾਵਾਂ ਨਾਲ ਭਰਿਆ ਹੋਵੇ, ਉਹਨੂੰ ਸ਼ੁੱਧ ਕਰ ਲਿਆ ਜਾਊਗਾ। ਪਰ ਜੇ ਪ੍ਰੇਮ ਹੀ ਨਾ ਹੋਵੇ ਫਿਰ ਕੀ ਕਰਾਂਗੇ? ਜੇ ਟਾਕ ਗਲਤ ਫਹਿਮੀਆਂ 'ਚ ਵੀ ਸ਼ੁਰੂ ਹੋਈ ਜਾਂ ਸੁਣੀਆਂ ਸੁਣਾਈਆਂ ਗੱਲਾਂ 'ਚ ਵੀ ਸ਼ੁਰੂ ਹੋਈ, ਤਾਂ ਮੈਂ ਸਮਝਦਾ ਕਿ ਇੱਕ ਦਿਨ ਇਹ ਨਿੱਖਰ ਆਊਗੀ।
ਜੀ। ਜੀ।
ਤੇ ਇਹਦੀ ਲੋੜ ਸੀ ਅੱਜ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦੀ ਵਜ੍ਹਾ ਨਾਲ ਇਹਦੀ ਟਾਕ ਸ਼ੁਰੂ ਹੋਈ ਹੈ।
ਜੀ।
ਫਿਰ ਹੁਣ ਪਤਾ ਲੱਗ ਜੂ ਵੀ ਜੇ ਕਿਸੇ ਨੂੰ ਇਹਦਾ ਪਤਾ।
ਜੀ।
ਬਿਲਕੁਲ ਅਨਹਦ ਨਾਦ ਜਿਹੜਾ ਆ ਜੀ, ਇਹ ਡਿਵਾਈਨ ਸਾਊਂਡ ਹੈ।
ਜੀ।
ਇਹਨੂੰ ਆਤਮਾ ਦੀ ਆਵਾਜ਼ ਕਹਿ ਲਓ, ਪਰਮਾਤਮਾ ਦੀ ਆਵਾਜ਼ ਕਹਿ ਲਓ, ਇਹਨੂੰ ਹੀ ਨਾਮ ਕਹਿ ਲਓ।
ਇਹ ਹੀ ਨਾਮ ਹੈ।
ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਹੀ ਇਹਦੇ ਨਾਲ ਹੁੰਦੀ ਹੈ ਕਿ ਇੱਕ ਓੰਕਾਰ ਸਤਿਨਾਮ।
ਜੀ।
ਅੱਗੇ ਦੇਖੋ ਸੱਚਾ ਨਾਮ, ਉਹਨਾਂ ਨੇ ਇਹ ਗੱਲ ਕਹਿਤੀ ਵੀ ਜਿਹੜਾ ਓੰਕਾਰ ਹੈ ਉਹੀ ਸੱਚਾ ਨਾਮ ਹੈ। ਮੂਲ ਮੰਤਰ ਪੜ੍ਹ ਲਓ, ਸਾਰੀ ਐਕਸਪਲੇਨੇਸ਼ਨ ਹੈ।
ਜੀ।
ਉਹ ਕਹਿੰਦੇ ਨੇ ਇਹੀ ਕਰਤਾ ਪੁਰਖ ਹੈ, ਇਹੀ ਕ੍ਰੀਏਟਰ ਹੈ, ਇਹ ਕਰਤਾ ਪੁਰਖ ਹੈ, ਨਿਰਭਉ ਹੈ, ਡਰਦਾ ਨਹੀਂ, ਨਿਰਵੈਰ ਹੈ, ਇਹ ਵੱਖ ਨਹੀਂ ਰੱਖਦਾ ਪਾਪੀ ਤੇ ਪੁੰਨੀ ਨੂੰ, ਚੰਗੇ ਜਾਂ ਮਾੜੇ ਨੂੰ, ਸਭ ਨੂੰ ਇੱਕ ਬਰਾਬਰ ਰੱਖਦਾ।
ਹੂੰ ਕ੍ਰੀਏਟਰ ਹੀ। ਹੂੰ ਹੂੰ ਜੀ।
ਨਿਰਭਉ ਹੈ, ਨਿਰਵੈਰ ਹੈ। ਅਕਾਲ ਮੂਰਖ ਹੈ, ਇਹਦਾ ਕੋਈ ਅਕਾਲ ਨਹੀਂ, ਇਹਦਾ ਕੋਈ ਜਨਮ ਨਹੀਂ, ਇਹਦਾ ਕੋਈ ਜਨਮਦਾਤਾ ਨਹੀਂ, ਇਹ ਆਪਣੇ ਆਪ ਦਾ ਆਪ ਜਨਮਦਾਤਾ, ਇਹਦਾ ਕੋਈ ਸਰੋਤ ਨਹੀਂ।
ਜੀ ਜੀ।
ਕਾਲ ਮੂਰਤ ਦਿਖਦਾ ਨਹੀਂ, ਅਜੂਨੀ ਕਿਸੇ ਅਜੂਨੀ 'ਚ ਨਹੀਂ। ਸੈਭੰ ਮਤਲਬ ਕੀ ਹੈ ਕਿ ਇਹ ਆਪਣੇ ਆਪ ਦਾ ਆਪ ਸਰੋਤ ਹੈ, ਕਿਸੇ ਚੀਜ਼ 'ਚੋਂ ਪੈਦਾ ਨਹੀਂ ਹੋਇਆ। ਪਤਾ ਕਿਵੇਂ ਲੱਗਦਾ? ਗੁਰਪ੍ਰਸਾਦ। ਤੁਸੀਂ ਇਹਨੂੰ ਸਿੱਧੇ ਤੌਰ ਤੇ ਜਾਣ ਨਹੀਂ ਸਕਦੇ, ਇਹ ਤੁਹਾਨੂੰ ਜਣਾਇਆ ਜਾਊ।
ਟੰਡਾ ਸਾਹਿਬ, ਅਲੱਗ-ਅਲੱਗ ਧਰਮਾਂ ਦੇ ਵਿੱਚ ਅਨਹਦ ਨਾਦ ਦੀ ਗੱਲ ਕੀਤੀ ਜਾਂਦੀ ਹੈ, ਉਹ ਚਾਹੇ ਅਸੀਂ ਸੂਫੀ ਮਤ ਦੀ ਲੈ ਲਈਏ, ਸਿੱਖੀਜ਼ਮ ਦੇ ਵਿੱਚ, ਹਿੰਦੂਇਜ਼ਮ ਦੇ ਵਿੱਚ ਵੀ, ਹਿੰਦੂਇਜ਼ਮ ਦੇ ਵਿੱਚ ਓਮ ਦੀ ਗੱਲ ਕੀਤੀ ਜਾਂਦੀ ਹੈ,
ਜੀ ਬਿਲਕੁਲ,
ਈਵਨ ਕ੍ਰਿਸਚੀਅਨਿਟੀ ਦੇ ਵਿੱਚ ਵੀ ਆਮੀਨ ਦੀ ਗੱਲ ਕੀਤੀ ਜਾਂਦੀ ਹੈ।
ਆਮੀਨ। ਬਿਲਕੁਲ।
ਸੋ ਅਲੱਗ-ਅਲੱਗ ਧਰਮਾਂ ਦੇ ਵਿੱਚ ਜਦੋਂ ਇਸ ਡਿਵਾਈਨ ਸਾਊਂਡ ਦੀ ਗੱਲ ਕੀਤੀ ਜਾਂਦੀ ਹੈ, ਅਨਹਦ ਨਾਦ ਦੀ ਗੱਲ ਕੀਤੀ ਜਾਂਦੀ ਹੈ, ਤਾਂ ਕੀ ਉਹ ਅਲੱਗ-ਅਲੱਗ ਕੋਈ ਸਾਊਂਡ ਆ ਜਾਂ ਇਹ ਇੱਕੋ ਚੀਜ਼ ਦੀ ਗੱਲ ਹੈ?
ਇਹ ਇੱਕ ਬੜੀ ਵਿਲੱਖਣ ਚੀਜ਼ ਹੈ ਰਵੀ ਕਿ ਇੱਕੋ ਹੀ ਇਹ ਉਹ ਚੀਜ਼ ਹੈ ਜਿਹਦੇ ਤੇ ਸਾਰਿਆਂ ਦੀ ਸਹਿਮਤੀ ਹੈ।
ਜੀ।
ਨਹੀਂ ਕੋਈ ਹੋਰ ਚੀਜ਼ ਇੱਕ ਵੀ ਇਹੋ ਜਿਹੀ ਨਹੀਂ ਜਿਹਦੇ ਤੇ ਸਾਰੇ ਸਹਿਮਤ ਨੇ, ਚਾਹੇ ਉਹ ਬੁੱਧਿਜ਼ਮ ਹੋਵੇ, ਜੈਨ ਧਰਮ ਹੋਵੇ, ਹਿੰਦੂਇਜ਼ਮ ਹੋਵੇ।
ਜੀ ਜੀ।
ਹਾਂ, ਅਲੱਗ-ਅਲੱਗ ਧਰਮਾਂ ਦੇ ਵਿੱਚ ਅਲੱਗ-ਅਲੱਗ ਪਰੰਗਰ ਪੈਗੰਬਰਾਂ ਨੇ ਇਹਨਾਂ ਨੂੰ ਸ਼ਾਇਦ ਨਾਮ ਵੱਖਰੇ ਦਿੱਤੇ ਹੋਣ, ਪਰ ਜ਼ਿਕਰ ਇੱਕੋ ਚੀਜ਼ ਦਾ ਕੀਤਾ ਗਿਆ।
ਜੀ।
ਅਸਲ ਜਿਹੜੇ ਨਾਮ ਨੇ ਉਹ ਸਾਨੂੰ ਵੱਖੋ ਵੱਖਰਾ ਕਰਦੇ ਨੇ। ਮੈਂ ਤਾਂ ਇਹ ਸਮਝਦਾ ਕਿ ਜੇ ਇਹ ਚੀਜ਼ ਦਾ ਨਾਂ ਹੀ ਨਾ ਦਿੱਤਾ ਹੁੰਦਾ ਤਾਂ ਜ਼ਿਆਦਾ ਚੰਗਾ ਹੁੰਦਾ, ਕਿਉਂਕਿ ਇਹਦਾ ਨਾਂ ਦਿੱਤਾ ਨਹੀਂ ਜਾ ਸਕਦਾ। ਹੁਣ ਜਿਵੇਂ ਤੁਸੀਂ ਹੋ,
ਜੀ।
ਤੁਹਾਡਾ ਇੱਕ ਸਰੀਰ ਨੇ ਜਨਮ ਲਿਆ, ਤੁਹਾਡਾ ਨਾਮ ਤਾਂ ਪਰਿਵਾਰ ਨੇ ਦਿੱਤਾ ਨਾ, ਜਦੋਂ ਤੁਸੀਂ ਜਨਮ ਲਿਆ ਤੁਹਾਡਾ ਕੋਈ ਨਾਂ ਨਹੀਂ ਸੀ।
ਜੀ। ਹੂੰ। ਕੋਈ ਨਾਮ ਨਹੀਂ।
ਇਸੇ ਤਰ੍ਹਾਂ ਇਹ ਜਿਹੜੀ ਡਿਵਾਈਨ ਸਾਊਂਡ ਹੈ, ਜਿਹਨੂੰ ਅਨਹਦ ਨਾਦ ਕਹਿੰਦੇ ਨੇ, ਨਾਦ ਆਪਾਂ ਇਸ ਕਰਕੇ ਕਹਿਤਾ ਕਿਉਂਕਿ ਇਹਦੀ ਸਾਊਂਡ ਹੈ, ਪਰ ਇਹ ਸਾਊਂਡਲੈਸ ਸਾਊਂਡ ਹੈ।
ਹੂੰ।
ਇਸ ਨਾਦ ਨੂੰ ਤੁਸੀਂ ਜਾਣ ਸਕਦੇ ਹੋ, ਤੁਸੀਂ ਐਕਸਪਲੇਨ ਨਹੀਂ ਕਰ ਸਕਦੇ। ਇਸ ਨਾਦ ਨੂੰ ਤੁਸੀਂ ਸੁਣ ਸਕਦੇ ਹੋ, ਤੁਸੀਂ ਰਿਕਾਰਡ ਨਹੀਂ ਕਰ ਸਕਦੇ।
ਜੀ। ਓਕੇ।
ਬਹੁਤ ਸਾਰੇ ਲੋਕਾਂ ਦੇ ਇਹ ਤਜਰਬੇ ਨੇ, ਮੇਰੀ ਗੱਲ ਸੁਣ ਕੇ ਬਹੁਤ ਨੂੰ ਪਤਾ ਵੀ ਲੱਗੂਗਾ ਕਿ ਕਈ ਲੋਕ ਤਾਂ ਇੰਨੇ ਉਲਝੇ ਹੋਏ ਨੇ ਕਿ ਉਹਨਾਂ ਨੂੰ ਇਹ ਸੁਣਾਈ ਦਿੰਦੀ ਹੈ, ਉਹ ਡਾਕਟਰਾਂ ਕੋਲ ਤੁਰੇ ਫਿਰਦੇ ਨੇ, ਇਹ ਐਂਟੀ ਸਪੈਸ਼ਲਿਸਟ ਕੋਲ ਵੀ ਮੇਰੇ ਤਾਂ ਕੰਨਾਂ ਨੂੰ ਕੁਝ ਹੋ ਗਿਆ।
ਅੱਛਾ।
ਉਹਨਾਂ ਨੂੰ ਨਾ ਪਤਾ ਹੋਣ ਕਰਕੇ ਉਹ ਇੱਕ ਐਡੀ ਵੱਡੀ ਘਟਨਾ ਜਿਹੜੀ ਉਹਨਾਂ ਦੀ ਜ਼ਿੰਦਗੀ 'ਚ ਵਾਪਰ ਚੁੱਕੀ ਹੈ, ਉਹ ਸਮਝਦੇ ਨੇ ਸ਼ਾਇਦ ਇਹ ਸਮੱਸਿਆ ਹੈ, ਕਿਉਂਕਿ ਪ੍ਰਚਲਿਤ ਜੋ ਨਾਮ ਦੀ ਸਾਰੇ ਕੋਈ ਰਾਮ ਰਾਮ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਉਹਨਾਂ ਗੱਲਾਂ 'ਚ ਉਲਝੇ ਹੋਣ ਕਰਕੇ, ਕਿਸੇ ਨੂੰ ਡਿਵਾਈਨ ਸਾਊਂਡ ਦਾ ਪਤਾ ਨਾ ਹੋਣ ਕਰਕੇ ਇਹ ਘਟਨਾਵਾਂ ਵਾਪਰਦੀਆਂ ਨੇ।
ਹੂੰ। ਜੀ।
ਜਿਵੇਂ ਮੈਂ ਤੁਹਾਨੂੰ ਮੂਲ ਮੰਤਰ ਦੀ ਗੱਲ ਕਰੀ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੇ ਸ਼ਬਦ ਤੋਂ ਸ਼ੁਰੂਆਤ ਹੁੰਦੀ ਹੈ, ਇੱਕ ਓੰਕਾਰ ਸਤਿਨਾਮ।
ਜੀ।
ਓੰਕਾਰ ਹੀ ਸੱਚਾ ਨਾਮ ਹੈ।
ਹੂੰ। ਜੀ।
ਹੁਣ ਇਹਨੂੰ ਆਪਾਂ ਆਤਮਾ ਦੀ ਆਵਾਜ਼ ਵੀ ਕਹਿ ਸਕਦੇ ਹਾਂ, ਇਹਨੂੰ ਪਰ ਪਰਮਾਤਮਾ ਦੀ ਆਵਾਜ਼ ਵੀ ਕਹਿ ਸਕਦੇ ਹਾਂ। ਇਹਦੇ ਨਾਲ ਜੁੜ ਕੇ ਆਪਾਂ ਜਿਹੜਾ ਆਪਣੇ ਆਪ ਨਾਲ ਜੁੜ ਸਕਦੇ ਹਾਂ। ਇਹ ਇੱਥੋਂ ਤੱਕ ਕਿ ਇਹਦੇ ਨਾਲ ਜੁੜੇ ਬਿਨਾਂ ਕੋਈ ਛੁਟਕਾਰਾ ਵੀ ਨਹੀਂ, ਕਿਉਂਕਿ ਇਹਦੇ ਨਾਲ ਜੁੜੇ ਬਿਨਾਂ ਅਸੀਂ ਅੰਦਰ ਜਾ ਹੀ ਨਹੀਂ ਸਕਦੇ।
ਜੀ। ਜੀ।
ਉਸ ਤੋਂ ਬਿਨਾਂ ਜਿਹੜੀਆਂ ਕੋਸ਼ਿਸ਼ਾਂ ਅਸੀਂ ਕਰਦੇ ਹਾਂ, ਉਹ ਸ਼ਾਇਦ ਕੋਸ਼ਿਸ਼ਾਂ ਜ਼ਿਆਦਾ ਨੇ, ਪਰ ਉਹ 'ਚ ਪ੍ਰਾਪਤੀ ਕੁਛ ਨਹੀਂ ਹੁੰਦੀ। ਵੱਖ-ਵੱਖ ਧਰਮਾਂ ਦੇ ਵਿੱਚ ਨਾਂ ਬੇਸ਼ੱਕ ਇਹਦੇ ਵੱਖਰੇ ਨੇ, ਪਰ ਗੱਲ ਇਸੇ ਦੀ ਕੀਤੀ ਗਈ ਹੈ, ਡਿਵਾਈਨ ਸਾਊਂਡ ਦੀ ਕੀਤੀ ਹੈ, ਉਹਨੂੰ ਨਾਂ ਅਲੱਗ-ਅਲੱਗ ਜ਼ਰੂਰ ਦੇ ਦਿੱਤੇ ਨੇ।
ਜੀ।
ਅਤੇ ਇਸ ਕਰਕੇ ਇਹਦੇ 'ਚ ਮੈਨੂੰ ਲੱਗਦਾ ਕਿ ਧਰਮਾਂ ਦੇ ਵਿੱਚ ਜਦੋਂ ਕੋਈ ਵੀ ਧਰਮ ਦੇ ਵਿੱਚ ਜੁੜਿਆ ਬੰਦਾ ਕਿਸੇ ਪ੍ਰੈਕਟੀਕਲ 'ਤੇ ਪਹੁੰਚਦਾ, ਫਿਰ ਉਹਦਾ ਕੋਈ ਵਾਦ ਵਿਵਾਦ ਨਹੀਂ ਰਹਿੰਦਾ, ਉਹ ਇਸ ਗੱਲ ਨਾਲ ਐਗਰੀ ਹੋ ਜਾਂਦਾ ਕਿ ਹਾਂ, ਮੈਂ ਵੀ ਉਹੀ ਜਾਣਿਆ ਜੋ ਤੂੰ ਜਾਣਿਆ
ਜੀ। ਜੀ।
ਕਿ ਹੈ।
ਜੀ।
ਸਾਇੰਸ ਦੇ ਵਿੱਚ ਤੇ ਸੰਤ ਮਤ ਦੇ ਵਿੱਚ ਇੰਨਾ ਕੁ ਵਖਰੇਵਾਂ, ਦੋਨੋਂ ਇੱਕ ਦੂਜੇ ਦੇ ਵਿਰੋਧੀ ਨਹੀਂ ਹੈਗੇ। ਸਾਇੰਸ ਇਹ ਮੰਨਦੀ ਆ ਕਿ ਜਦੋਂ ਅਸੀਂ ਕਿਸੇ ਪਦਾਰਥ ਨੂੰ ਤੋੜਦੇ ਹਾਂ, ਉਹਦੇ ਬਿਲਕੁਲ ਸਰੋਤ ਤੱਕ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਖੀਰ ਦੇ ਵਿੱਚ ਉੱਥੇ ਇੱਕ ਸਾਊਂਡ ਬਚਦੀ ਹੈ।
ਜੀ। ਇੱਕ ਕੰਪਨ ਹੈ।
ਹਾਂ, ਉਹ ਜਿਹੜੀ ਸਾਊਂਡ ਹੈ ਉਹਦੀ ਵਜ੍ਹਾ ਨਾਲ ਇੱਕ ਐਨਰਜੀ ਹੈ।
ਜੀ।
ਸੰਤ ਮਤ ਵੀ ਇਹਦੇ ਵਿਰੋਧ 'ਚ ਨਹੀਂ, ਉਹ ਕਹਿ ਰਿਹਾ ਕਿ ਅਸਲ 'ਚ ਮੂਲ ਰੂਪ 'ਚ ਇੱਕ ਸਾਊਂਡ ਹੈ, ਉਹਦੀ ਵਜ੍ਹਾ ਨਾਲ ਐਨਰਜੀ ਹੈ।
ਹੂੰ। ਜੀ।
ਸਾਇੰਸ ਮੰਨਦੀ ਹੈ ਕਿ ਇਹ ਇੱਕ ਐਨਰਜੀ ਹੈ, ਉਹਦੀ ਵਜ੍ਹਾ ਨਾਲ ਸਾਊਂਡ ਹੈ।
ਹੂੰ।
ਇਹਨੂੰ ਨਕਾਰਦੇ ਤਾਂ ਕੋਈ ਇੱਕ ਦੂਜੇ ਨੂੰ ਨਹੀਂ ਹੈ ਕਿ ਦੋਨੋਂ ਚੀਜ਼ਾਂ ਹੈਗੀਆਂ ਨੇ।
ਜੀ।
ਬਿਲਕੁਲ। ਇਹ ਜਿਹੜੀ ਪਿੱਛੇ ਜਿਹੇ ਇੱਕ ਵਾਰੀ ਆਸਟ੍ਰੇਲੀਆ ਦਾ ਵੀ ਇੱਕ ਰੌਲਾ ਪਿਆ ਸੀ ਕਿ ਉੱਥੇ ਜੀ ਉਹਨਾਂ ਨੇ ਗੋਡ ਪਾਰਟੀਕਲਸ ਲੱਭ ਲਏ, ਪਰ ਆਪਣੇ ਤਾਂ ਗ੍ਰੰਥ ਇਹਦੇ ਨਾਲ ਭਰੇ ਪਏ ਨੇ।
ਹੂੰ।
ਮੈਨੂੰ ਵੀ ਨਹੀਂ ਸੀ ਪਤਾ ਜਦੋਂ ਤੱਕ ਗੁਰਬਾਣੀ ਜਦੋਂ ਤੱਕ ਗੁਰਬਾਣੀ ਨੂੰ ਅਧਿਐਨ ਦੇ ਰੂਪ 'ਚ ਨਹੀਂ ਸੀ ਲਿਆ ਤੇ ਨਹੀਂ ਸੀ ਪਤਾ।
ਜੀ।
ਅੱਜ ਵੀ ਮੈਂ ਸਮਝਦਾ ਕਿ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਲੋਕਾਂ ਨੂੰ ਇਹਦਾ ਨਹੀਂ ਪਤਾ। ਔਰ ਜਿਹੜਾ ਇੰਨਾ ਸਟ੍ਰੈਸ, ਜਿਹੜੀ ਇੰਨੀ ਭਟਕਣ ਜ਼ਿੰਦਗੀ ਦੀ ਹੈ, ਉਹਦਾ ਮੈਂ ਤਾਂ ਕਾਰਨ ਵੀ ਇਹੀ ਲੱਗਦਾ ਕਿ ਇਹੀ ਕਾਰਨ ਹੈ ਕਿ ਇਹਦਾ ਨਾ ਪਤਾ ਹੋਣਾ ਹੀ ਸਾਡੀ ਮਾੜੀ ਕਿਸਮਤ ਹੈ। ਹੈ ਨਾ
ਸਾਡੇ ਕੋਲ ਜੋ ਸਾਡੇ ਧਾਰਮਿਕ ਟ੍ਰੈਡੀਸ਼ਨਸ ਨੇ, ਸਿੱਖੀਜ਼ਮ ਆ, ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚ ਆਲਰੇਡੀ ਐਕਸਪਲੇਨ ਕੀਤੀਆਂ ਗਈਆਂ ਨੇ, ਸਾਡੀ ਬਾਣੀ ਦੇ ਵਿੱਚ ਪਈਆਂ ਨੇ, ਹੈ ਨਾ। ਲੱਖ ਆਕਾਸਾ ਆਕਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਅਤੇ ਸਾਇੰਸ ਹੁਣ ਕਹਿ ਰਹੀ ਆ ਕਿ ਪਤਾ ਨਹੀਂ ਕਿੰਨੇ ਕੁ ਆਕਾਸ਼ ਨੇ, ਕਿੰਨੀਆਂ ਕੁ ਆਕਾਸ਼ ਗੰਗਾਵਾਂ ਨੇ। ਯੂਨੀਵਰਸ ਹਲੇ ਅਸੀਂ ਜਿੰਨਾ ਕੁ ਓਬਜ਼ਰਵ ਕੀਤਾ ਉਹ ਕੁਛ ਵੀ ਨਹੀਂ ਹੈਗਾ, ਅਤੇ ਡੇ ਬਾਏ ਡੇ ਇਹ ਫੈਲ ਵੀ ਰਿਹਾ, ਹੈ ਨਾ। ਪਰ ਗੁਰੂ ਨਾਨਕ ਸਾਹਿਬ ਆਪਣੀ ਬਾਣੀ ਦੇ ਵਿੱਚ ਦੋ ਸਤਰਾਂ ਦੇ ਵਿੱਚ ਹੀ ਇਸ ਨੂੰ ਐਕਸਪਲੇਨ ਕਰ ਜਾਂਦੇ ਨੇ।
ਜੀ
ਪਰ ਸਾਡੀ ਪ੍ਰੋਬਲਮ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਅਸੀਂ ਪੜ੍ਹਨ ਲਿਖਣ ਦੇ ਚੱਕਰ ਦੇ ਵਿੱਚ ਪੈ ਗਏ, ਇਹਨੂੰ ਸਮਝਣ ਦੇ ਵਿੱਚ ਜਾਂ ਫਿਰ ਇਹਨੂੰ ਆਤਮਸਾਧ ਕਰਨ ਦੇ ਰਸਤੇ ਦੇ ਉੱਤੇ ਅਸੀਂ ਨਹੀਂ ਚੱਲ ਪਾਏ।
ਅਸੀਂ ਇਹਨੂੰ ਸਾਰੇ ਜਾਣੇ ਚੱਲ ਵੀ ਨਹੀਂ ਪਾਉਣਗੇ, ਕਿਉਂਕਿ ਜੀਵਨ ਦਾ ਇੱਕ ਸਟਰਕਚਰ ਹੈ।
ਓਕੇ। ਹੂੰ।
ਜਦੋਂ ਜਿਹੜੀ ਅਧਿਆਤਮਕ ਸਾਧਨਾ ਆ, ਉਹਦੇ ਵਿੱਚ ਇੱਕ ਅੱਧੇ ਪਰਸੈਂਟ ਤੋਂ ਵੱਧ ਕੈਟਾਗਰੀ ਜਾ ਨਹੀਂ ਸਕਦੀ, ਕਿਉਂਕਿ ਉਹ ਅਜੇ ਰੈਡੀ ਨਹੀਂ।
ਜੀ। ਹੂੰ।
ਜੀਵਨ ਦਾ ਇੱਕ ਸਟਰਕਚਰ ਹੈ ਜਿਹਦੇ ਨਾਲ ਜੀਵਨ ਦੀ ਖੇਡ ਚੱਲ ਰਹੀ ਹੈ।
ਜੀ। ਜੀ।
ਕਹਿੰਦੇ ਨੇ ਕੁਦਰਤ ਨੇਕੀ, ਕੁਦਰਤ ਬਦੀਆਂ, ਕੁਦਰਤ ਮਾਣ ਅਪਮਾਨ। ਉਹਨੂੰ ਕੁਦਰਤ ਨਾਲ ਜੋੜਿਆ ਨਾ ਕਿ ਨੇਕੀ ਵੀ ਹੋ ਰਹੀ ਹੈ, ਕੁਦਰਤ ਦੇ ਨਿਯਮ ਮੁਤਾਬਕ ਹੋ ਰਹੀ ਹੈ, ਬਦੀ ਹੋ ਰਹੀ ਹੈ, ਉਹ ਵੀ ਕੁਦਰਤ ਦੇ ਨਿਯਮ ਮੁਤਾਬਕ ਹੋ ਰਹੀ ਹੈ।
ਜੀ। ਹੂੰ। ਕੁਦਰਤ ਦੇ ਨਿਯਮ।
ਕਿ ਕੁਦਰਤ ਦੀ ਇਹ ਖੇਡ ਹੈ, ਇਸ ਖੇਡ ਤੋਂ ਜਿਹਨੇ ਪਾਰ ਜਾਣਾ ਉਹਨਾਂ ਦੀ ਗਿਣਤੀ ਬਹੁਤੀ ਵੱਡੀ ਨਹੀਂ, ਨਹੀਂ ਤਾਂ ਕੁਦਰਤ ਦੀ ਖੇਡ ਖਤਮ ਹੋ ਜਾਊਗੀ।
ਈਵਨ ਸੋਸ਼ੀਓਲੋਜੀ ਦੇ ਵਿੱਚ ਵੀ ਇਹ ਕਨਸੈਪਟ ਆ, ਇੱਕ ਥਿਅਰੀ ਆ, ਉਸਨੂੰ ਫੰਕਸ਼ਨਲ ਥਿਅਰੀ ਕਹਿੰਦੇ ਹਾਂ ਅਸੀਂ, ਕਿ ਜੋ ਕੁਛ ਹੈ ਉਹ ਸਮਾਜ ਦੇ ਲਈ ਫੰਕਸ਼ਨਲ ਹੈ।
ਬਿਲਕੁਲ
ਅਗਰ ਕ੍ਰਾਈਮ ਹੈ ਸਮਾਜ ਦੇ ਵਿੱਚ, ਉਹ ਵੀ ਸਮਾਜ ਲਈ ਫੰਕਸ਼ਨਲ ਹੈ।
ਬਿਲਕੁਲ ਫੰਕਸ਼ਨ
ਅਗਰ ਸਰੀਰ ਦੇ ਵਿੱਚ ਦਰਦ ਹੁੰਦਾ, ਉਹ ਵੀ ਫੰਕਸ਼ਨਲ ਹੈ। ਉਹ ਸਾਡਾ ਧਿਆਨ ਉਸ ਹਿੱਸੇ ਵੱਲ ਲੈ ਕੇ ਜਾਂਦਾ ਕਿ ਇਸ ਹਿੱਸੇ ਨੂੰ ਧਿਆਨ ਦੇਣ ਦੀ ਲੋੜ ਹੈ। ਇਵੇਂ ਸਮਾਜ ਦੇ ਵਿੱਚ ਹੈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ।
ਹਰ ਇੱਕ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਆ, ਇੱਥੇ ਕੁਛ ਵੀ ਆਪੋਜ਼ਿਟ ਨਹੀਂ।
ਜੀ। ਹੂੰ।
ਆਪਾਂ ਨੂੰ ਲੱਗਦਾ ਹੈ ਜ਼ਰੂਰ, ਕਿਉਂਕਿ ਅਸੀਂ ਗਲਤ ਠੀਕ ਦੇ ਇੱਕ ਹਿਪਨੋਟਿਜ਼ਮ ਦੇ ਅੰਡਰ ਜ਼ਿੰਦਗੀ ਜਿਉ ਰਹੇ ਹਾਂ।
ਜੀ। ਜੀ।
ਗਲਤ ਜਾਂ ਠੀਕ ਨਾਂ ਦੀ ਕੋਈ ਚੀਜ਼ ਨਹੀਂ, ਪਰ ਇਹਦਾ ਪਤਾ ਉਨਾ ਚਿਰ ਤੁਹਾਨੂੰ ਮਹਿਸੂਸ ਨਹੀਂ ਹੋ ਸਕਦਾ, ਪਤਾ ਨਹੀਂ ਲੱਗ ਸਕਦਾ, ਜਾਂ ਤੁਸੀਂ ਇਹਨੂੰ ਉਸ ਇਸ ਅੱਖ ਨਾਲ ਜਿਉ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਆਪਣੇ ਮੂਲ ਸਰੋਤ ਤੱਕ ਨਹੀਂ ਪਹੁੰਚਦੇ।
ਜੀ।
ਸਾਡਾ ਹੋਣਾ ਕੀ ਹੈ, ਸਾਡਾ ਹੋਣਾ ਕਿਸ ਰੂਪ 'ਚ ਹੈ, ਸਾਡੇ ਹੋਣੇ ਤੋਂ ਅੱਗੇ ਕੀ ਹੈ।
ਜੀ।
ਕਿਉਂਕਿ ਨਾਮ ਦੇ ਨਾਂ ਤੇ ਇੰਨੇ ਵਖਰੇਵੇਂ ਨੇ ਅਲੱਗ-ਅਲੱਗ ਧਰਮਾਂ ਦੇ ਵਿੱਚ। ਅਸਲ ਵਿੱਚ ਜਿਹੜੀ ਨਾਮ ਦੀ ਕਹਾਣੀ ਹੈ ਉਹ ਅਨਹਦ ਨਾਦ ਦੇ ਨਾਲ ਹੀ ਸ਼ੁਰੂ ਹੁੰਦੀ ਹੈ।
ਜੀ।
ਜਿਹੜਾ ਸਿਮਰਨ ਹੈ ਉਹ ਵੀ ਇਹਦੇ ਨਾਲ ਹੀ ਸ਼ੁਰੂ ਹੁੰਦਾ ਹੈ।